ਬੀਤੀ ਰਾਤ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਤੋਂ ਮੱਥਾ ਟੇਕ ਵਾਪਸ ਸ਼੍ਰੀ ਗੋਇੰਦਵਾਲ ਸਾਹਿਬ ਦੇ ਦਰਸ਼ਨਾਂ ਲਈ ਨਿਕਲੇ ਇੱਕੋ ਮੋਟਰਸਾਈਕਲ ਉੱਪਰ ਸਵਾਰ ਤਿੰਨ ਨੌਜਵਾਨਾਂ ਦੀ ਇੱਕ ਸੜਕ ਹਾਦਸੇ ਦੌਰਾਨ ਮੌਕੇ ਤੇ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਦੌਰਾਨ ਮਾਪਿਆਂ ਦਾ ਇਕਲੌਤਾ ਪੁੱਤਰ ਵਿਜੇ ਸਿੰਘ, ਜਿਸ ਦੇ ਪਿਤਾ ਇੱਥੇ ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਕਿਸ ਤਰ੍ਹਾਂ ਵਾਪਰਿਆ ਔਰ ਹਾਦਸਾ ਕਿੱਦਾਂ ਹੋਇਆ। ਭਾਜੀ, ਬੜੀ ਦੁੱਖ ਦੀ ਗੱਲ ਹੈ ਕਿ ਤੁਹਾਡੇ ਬੇਟੇ ਦੀ ਜਿਹੜਾ ਦੱਸਿਆ ਜਾ ਰਿਹਾ ਕਿ ਡੈਥ ਹੋ ਗਈ ਆ। ਉਹਦੇ ਕਿਸ ਤਰ੍ਹਾਂ ਮਤਲਬ ਘਰੋਂ ਇਹ ਦੱਸ ਕੇ ਕੀ ਨਿਕਲਿਆ ਸੀ, ਬਾਬਾ ਬੁੱਢਾ ਸਾਹਿਬ ਮੇਲੇ ਲਈ ਜਾ ਰਿਹਾ ਜਾਂ?
ਹਾਂਜੀ, ਉਹ ਆਂਦੇ ਵੀ ਡੈਡੀ ਜੀ ਮੈਂ ਮੱਥਾ ਟੇਕਣ ਚੱਲਿਆ। ਮੈਂ ਕਿਹਾ ਪੁੱਤ 3 ਦਿਨ ਹੋ ਗਏ ਕਿ ਮੱਥਾ ਟੇਕ ਕੇ ਆਉਣਾ, ਅੱਜ ਤੂੰ ਨਾ ਜਾਂਦਾ ਨਹੀਂ, ਪਹਿਲੇ ਬਾਬਾ ਦਾ ਮੱਥਾ ਟੇਕ ਕੇ ਪਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਜਾਣਾ, ਅਸੀਂ ਆਉਣ ਜਾਣ ਹੀ ਕਰਨਾ ਵਾ। ਤੇ ਸਾਨੂੰ ਨਹੀਂ ਪਤਾ ਲੱਗਾ ਰਸਤੇ 'ਚ ਕੀ ਹੋ ਗਿਆ ਵਾ। ਸਾਨੂੰ ਕਿਸੇ ਬੰਦੇ ਨੇ ਫੋਨ ਕੀਤਾ ਵੀ ਤੁਹਾਡੇ ਮੁੰਡੇ ਦਾ ਉੱਥੇ ਐਕਸੀਡੈਂਟ ਹੋ ਗਿਆ ਵਾ। ਤੇ ਚਾਰ ਪੰਜ ਮੁੰਡੇ ਪਿੰਡੋਂ ਗਏ ਸੀ। ਉਹਨਾਂ ਕਿਹਾ ਵੀ ਦੋ ਲਾਸ਼ਾਂ ਇੱਥੇ ਨਿਹੰਗਾਂ ਹਸਪਤਾਲ ਆ, ਉੱਥੇ ਮਿਲੀਆਂ, ਉਹ ਲੈ ਗਏ ਘਰੇ। ਤੇ ਇੱਥੇ ਰਾਤ ਅਸੀਂ ਰਾਤ ਇੱਥੇ ਸਾਰਾ ਹਸਪਤਾਲ ਬੰਦ ਸੀ ਤੇ ਅਸੀਂ ਡੈੱਡ ਬਾਡੀ ਵੇਖੀ। ਮੈਂ ਕਿਹਾ ਮੈਨੂੰ ਲਾਸ਼ ਵਿਖਾ ਦਿਓ ਸਾਡੀ। ਮੈਂ ਵੇਖਿਆ ਤੇ ਉਹਦਾ ਇੱਕ ਬੂਟ ਲੱਥਾ ਸੀ ਪੈਰ ਤੋਂ। ਤੇ ਮੈਂ ਕਿਹਾ ਨਹੀਂ ਮੇਰਾ, ਮੈਂ ਕਿਹਾ ਮੇਰਾ ਬੇਟਾ ਹੀ ਆ। ਅਸੀਂ ਮੁੜ ਕੇ ਚਲ ਗਏ ਵਾਪਸ ਘਰ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ ਔਰ ਕਿੰਨੇ ਭੈਣ ਭਰਾ ਹੋਏ?
ਜੀ ਕੱਲਾ ਕੱਲਾ ਮੇਰਾ ਬੇਟਾ ਸੀ, 19 ਸਾਲ ਉਮਰ ਸੀ ਉਹਦੀ।
ਇੱਕ ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਹੋ ਕੇ ਬਾਬਾ ਬੁੱਢਾ ਸਾਹਿਬ ਤੋਂ ਕਿੱਥੇ ਜਾ ਰਹੇ ਸੀ ਉਸ ਵੇਲੇ?
ਇਹ ਜੀ ਬਾਬਾ ਗੋਇੰਦਵਾਲ ਸਾਹਿਬ ਚੱਲੇ ਸੀ। ਇਹਦੇ ਕੋਲ ਆਪਣਾ ਮੋਟਰਸਾਈਕਲ ਨਵਾਂ ਸੀ, ਉਹ ਦੋ ਜਣੇ ਇੱਕ ਮੋਟਰਸਾਈਕਲ ਤੇ ਸੀ।
ਤੇ ਇਹ ਜਦੋਂ ਹਾਦਸਾ ਹੋਇਆ ਫਿਰ ਤੁਹਾਨੂੰ ਮਤਲਬ ਕਿਸ ਤਰ੍ਹਾਂ ਸੁਨੇਹਾ ਕਿੱਦਾਂ ਮਿਲਿਆ, ਕਿਹਨੇ ਜਾਣਕਾਰੀ ਦਿੱਤੀ ਤੁਹਾਨੂੰ ਵੀ ਹਾਦਸਾ ਹੋਇਆ? ਕਿੰਨੇ ਕੁ ਵਜੇ ਦੀ ਘਟਨਾ ਰਾਤ ਇਹ?
ਇਹ ਰਾਤ ਕੋਈ 10, 8-9 ਵਜੇ ਦੀ ਗੱਲ ਸੀ, 9 ਵਜੇ ਤੱਕ। ਸਾਨੂੰ ਤਾਂ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਵਾ, ਅਸੀਂ ਇੱਥੇ ਆ ਗਏ ਆ। ਆਂਦੇ ਵੀ ਲੱਤ ਟੁੱਟ ਗਈ, ਸਾਨੂੰ ਇਹ ਨਹੀਂ ਆਖਿਆ ਵੀ ਡੈਥ ਹੋ ਗਈ। ਅਸੀਂ ਇੱਥੇ ਆਏ ਤੇ ਵੇਖਿਆ ਤੇ ਉਹਦੀ ਡੈਥ ਹੋਈ।
ਔਰ ਇਹ ਅੱਗੇ ਵੀ ਬਾਬਾ ਬੁੱਢਾ ਸਾਹਿਬ ਵਿਖੇ ਮੱਥਾ ਟੇਕਣ ਐਵੇਂ ਆਉਂਦਾ ਸੀ ਜਾਂ ਰਾਤੀ ਆਇਆ ਜਾਂ ਕਿੰਨੇ ਦਿਨ ਤੋਂ ਜਾ ਰਿਹਾ ਸੀ ਲਗਾਤਾਰ ਉੱਥੇ ਜੋੜ ਮੇਲੇ ਨੂੰ ਲੈ ਕੇ?
ਨਹੀਂ, ਇਹ ਜੀ ਆਪਾਂ 2 ਦਿਨ ਹੋ ਗਏ, ਆਂਦਾ ਲੰਗਰ ਛਕਣ ਚੱਲੇ ਆਪਾਂ। ਲੰਗਰ ਬਹੁਤ ਸਾਡੇ ਲੱਗਦਾ ਉੱਥੇ, ਗਦਾਮਾਂ ਲਾਗੇ ਲੰਗਰ ਲੱਗਦਾ, ਲੰਗਰ ਛਕ ਕੇ ਚੱਲ ਜਾਂਦੇ ਘਰੇ, ਜਲਦੀ ਆ ਜਾਂਦੇ ਸੀ। ਰਾਤੀ ਇਹਨਾਂ ਨੇ ਟਾਈਮ ਲਾਇਆ।
ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਕੱਲਾ ਕੱਲਾ ਮੇਰਾ ਪੁੱਤ ਉਹ ਤੁਰ ਗਿਆ ਵਾ ਤੇ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ।
ਇਹ ਭਾਜੀ, ਤੁਹਾਡੇ ਵੀ ਇਹ ਰਿਸ਼ਤੇਦਾਰ ਦੱਸੇ ਤੁਸੀਂ, ਮਾਸੜ ਦੱਸ ਰਹੇ ਜੇ ਤੁਹਾਡੇ ਨੇ, ਔਰ ਇਹ ਬੇਟਾ ਜਿਹੜਾ ਸੀਗਾ ਵਿਜੇ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਕਿੰਨਾ ਪੜ੍ਹਿਆ ਸੀ ਔਰ ਕੀ ਕਰ ਰਿਹਾ ਸੀ ਅੱਜ ਕੱਲ੍ਹ ਇਹ?
ਸਰ, ਇਹ ਪਲੱਸ 2 ਪਾਸ ਸੀ। ਉਸ ਤੋਂ ਬਾਅਦ ਕੋਈ ਇੱਧਰ ਜੋਬਲੈਸ ਸੀ।
ਅੱਛਾ।
ਹਾਂਜੀ, ਤੇ ਦੇ ਟਰਾਈ ਕਰਦਾ ਪਿਆ ਸੀ ਕੰਮ ਦੀ, ਪਰ ਹਾਲੇ ਉਹ ਕੋਈ ਮਿਲ ਨਹੀਂ ਰਹੀ ਸੀ ਜੋਬ।
ਇਸ ਹਾਦਸੇ ਦੇ ਆਹਮੋ ਸਾਹਮਣੇ ਕਹਿੰਦੇ ਟੱਕਰ ਹੋਈ ਆ ਦੋਵਾਂ ਮੋਟਰਸਾਈਕਲਾਂ ਦੀ, ਤੇ ਜਿਹੜੇ ਹੋਰ ਵੀ ਕੋਈ ਜ਼ਖਮੀ ਹੋਏ ਇਹਦੇ ਵਿੱਚ ਮੁੰਡੇ ਕੋਈ?
ਹਾਂਜੀ ਸਰ, ਜਿਹੜੇ ਦੂਜੇ ਮੁੰਡੇ ਉਹ ਸੱਟਾਂ ਗੰਭੀਰ ਦੱਸੀਆਂ ਜਾਂਦੀਆਂ ਉਹਨਾਂ ਦੀ, ਕਾਫੀ ਸੀਰੀਅਸ ਹੈਗੇ ਉਹ ਵੀ।
ਇਹ ਵਿਜੇ ਸਿੰਘ ਜਿਹੜਾ ਸੀ, ਇਹ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹ ਤਿੰਨਾਂ ਜਣਿਆਂ ਦੀ ਤਿੰਨਾਂ ਦੀ ਡੈਥ ਹੋ ਗਈ ਮੌਕੇ ਤੇ?
ਹਾਂਜੀ ਸਰ, ਮੌਕੇ ਤੇ ਹੀ ਮਰ ਗਏ ਸਰ। ਇਹ ਦੋ ਮੁੰਡੇ ਜਿਹੜੇ ਹਸਪੀਟਲ ਜਾਂਦੇ ਸੀ, ਉੱਥੇ ਦਮ ਤੋੜ ਗਏ ਤੇ ਇੱਕ ਉਹਦੇ ਮੌਕੇ ਤੇ ਹੀ ਦਮ ਤੋੜ ਗਏ। ਹਾਂਜੀ।
ਉਹਨਾਂ ਦੀ ਕਿੰਨੀ ਕਿੰਨੀ ਉਮਰ ਹੈ ਜਿਹੜੇ ਨਾਲ ਇਹਦੇ ਸਾਥੀ ਸੀ ਦੋ?
ਸਰ, ਇਹ 19 ਤੋਂ ਕੋਈ 20 ਸਾਲ ਦੇ ਤਿੰਨ ਹੈ। ਹਾਂਜੀ, ਇਹਦੇ 19 ਤੋਂ ਕੋਈ 19 ਦਾ ਹੀ, ਕੋਈ 20 ਸਾਲ ਦਾ ਹੀ, ਬਸ ਇਹਦੇ ਲੱਗ ਲੱਗੇ ਨਿਰ।
ਹੁਣ ਅੱਜ ਸਿਵਲ ਹਸਪੀਟਲ 'ਚ ਕੀ ਪੋਸਟਮਾਰਟਮ ਦੀ ਕਾਰਵਾਈ ਕਰਵਾਉਣ ਲਈ ਆਏ ਜੀ?
ਹਾਂਜੀ ਸਰ।
ਇਹ ਸਨ ਮ੍ਰਿਤਕ ਵਿਜੇ ਸਿੰਘ ਦੇ ਪਿਤਾ ਔਰ ਉਹਨਾਂ ਦੇ ਰਿਸ਼ਤੇਦਾਰ ਹੈ, ਕਜ਼ਨ ਹੈ ਉਹਨਾਂ ਦਾ, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਮੁੰਡੇ ਹਲੇ ਫਰੈਸ਼ਰ ਸੀਗੇ, 19 ਤੋਂ ਲੈ ਕੇ 20 ਸਾਲ ਦੀ ਉਮਰ ਸੀ ਤਿੰਨਾਂ ਦੀ, ਔਰ ਇਹ ਪਲੱਸ 2 ਪਾਸ ਸੀਗਾ ਔਰ ਨੌਕਰੀ ਦੀ ਭਾਲ ਕਰ ਰਿਹਾ ਸੀ ਔਰ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਹਦੇ ਵੱਲੋਂ ਆਪਣੇ ਮਾਪਿਆਂ ਦਾ ਸਹਾਰਾ ਬਣ ਕੇ ਅੱਗੇ ਪਰਿਵਾਰ ਵਿੱਚ ਉਹਨਾਂ ਨੂੰ ਬ੍ਰਿਧ ਅਵਸਥਾ ਵਿੱਚ ਉਹਨਾਂ ਦਾ ਇੱਕ ਸਹਾਰਾ ਬਣਨਾ ਸੀ, ਔਰ ਅੱਜ ਇਸ ਹਾਦਸੇ ਨੇ ਉਹਨਾਂ ਦਾ ਇਕਲੌਤੇ ਪੁੱਤਰ ਨੂੰ ਵੀ ਖੋ ਲਿਆ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਧੰਨ ਧੰਨ ਬਾਬਾ ਬੁੱਢਾ ਸਾਹਿਬ ਵਿਖੇ ਮਨਾਏ ਜਾ ਰਹੇ ਸਾਲਾਨਾ ਜੋੜ ਮੇਲੇ ਦੌਰਾਨ ਬੀਤੀ ਰਾਤ ਕਰੀਬ 12-1 ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਿਸ ਦੌਰਾਨ amritsar ਦੇ ਨਿਵਾਸੀ ਤਿੰਨ ਨੌਜਵਾਨ ਜੋ ਇੱਕੋ ਮੋਟਰਸਾਈਕਲ ਉੱਪਰ ਸਵਾਰ ਹੋ ਕੇ ਮੱਥਾ ਟੇਕਣ ਉਪਰੰਤ ਸ਼੍ਰੀ ਗੋਇੰਦਵਾਲ ਸਾਹਿਬ ਲਈ ਰਵਾਨਾ ਹੋਏ ਸਨ, ਔਰ ਰਸਤੇ ਵਿੱਚ ਉਹਨਾਂ ਦੀ ਇੱਕ ਆਹਮੋ ਸਾਹਮਣੇ ਦੂਸਰੇ ਮੋਟਰਸਾਈਕਲ ਸਵਾਰ, ਉਸ ਉੱਪਰ ਵੀ ਤਿੰਨ ਵਿਅਕਤੀ ਦੱਸੇ ਜਾ ਰਹੇ ਹਨ ਸਵਾਰ ਸਨ, ਜਿਨ੍ਹਾਂ ਦੀ ਟੱਕਰ ਹੋਣ ਦੌਰਾਨ amritsar ਦੇ ਨਿਵਾਸੀ ਤਿੰਨਾਂ ਨੌਜਵਾਨਾਂ ਦੀ ਡੈਥ ਹੋ ਗਈ ਹੈ। ਔਰ ਇਸ ਦੌਰਾਨ ਅਸੀਂ ਜਿਹੜੇ ਥਾਣਾ ਸਿਟੀ tarn taran ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰਤੀ। ਇਹਨਾਂ ਨਾਲ ਗੱਲ ਕਰਾਂਗੇ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ। ਸਰ, ਇਹ ਰਾਤੀ ਜਿਹੜਾ ਐਕਸੀਡੈਂਟ ਹੋਇਆ ਉਹਦੇ ਸੰਬੰਧ 'ਚ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿੰਨਾਂ ਦੀ ਡੈਥ ਹੋਈ ਹੈ?
ਉਹਦੇ ਵਿੱਚ ਵਿਜੇ ਸਿੰਘ ਸਨ of Avtar Singh ਵਾਸੀ ਗੁਮਾਨਪੁਰਾ ਦੀ ਮੌਤ ਹੋਈ ਹੈ। ਇਹਦੇ ਦੋ ਸਾਥੀ ਹੋਰ ਆ, ਇੱਕ ਸੌਰਵ ਸਨ of Kuldeep Singh ਵਾਸੀ ਗੁਮਾਨਪੁਰਾ, ਗੁਰਪ੍ਰੀਤ ਸਿੰਘ ਸਨ of Jaimal Singh ਵਾਸੀ ਗੁਮਾਨਪੁਰਾ। ਇਹ ਇੱਕੋ ਮੋਟਰਸਾਈਕਲ ਤੇ ਸਵਾਰ ਸੀ ਤੇ ਗੁਮਾਨਪੁਰੇ ਤੋਂ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖਣ ਲਈ ਆਏ ਸੀ ਤੇ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਇਹ ਗੋਇੰਦਵਾਲ ਸਾਹਿਬ ਮੱਥਾ ਟੇਕਣ ਜਾ ਰਹੇ ਸੀ। ਜਦ ਇਹ ਨੂਰ ਦੀ ਅੱਡਾ ਕ੍ਰਾਸ ਕਰਕੇ ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਗੁਰਦੁਆਰਾ ਸਾਹਿਬ ਨੂੰ ਕ੍ਰਾਸ ਕਰਕੇ ਤੇ ਅਗਲੇ ਪਾਸੋਂ ਇੱਕ ਮੋਟਰਸਾਈਕਲ ਜਿੱਤੇ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਦੇ ਵਿੱਚ ਲਵਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਮੋਹਿਤ ਨਾਂ ਦੇ ਲੜਕੇ ਸਵਾਰ ਸਨ। ਇਹਨਾਂ ਦੀ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਰਕੇ ਇਹਨਾਂ ਦੀ ਆਹਮਣੋ ਸਾਹਮਣੇ ਟੱਕਰ ਹੋਈ ਆ ਤੇ ਜਿਹਦੇ ਵਿੱਚ ਵਿਜੇ ਸਿੰਘ, ਸੌਰਵ ਤੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਚੁੱਕੀ ਆ ਤੇ ਲਵਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਮੋਹਿਤ ਜ਼ਖਮੀ ਆ ਤੇ ਇਹਨਾਂ ਦਾ ਇਲਾਜ ਚੱਲ ਰਿਹਾ ਵਾ।
ਇਹ ਜਿਹੜੇ ਜ਼ਖਮੀ ਹੈ ਕਿੱਥੋਂ ਦੇ ਰਹਿਣ ਵਾਲੇ ਆ?
ਤੇ ਇਹ ਜ਼ਖਮੀ ਲਵਪ੍ਰੀਤ ਸਿੰਘ ਵਾਸੀ ਅਵਾਨ ਜੀਰਾ ਤਹਿਸੀਲ, ਇੰਦਰਜੀਤ ਸਿੰਘ son of Sukha Singh ਵਾਸੀ ਵਾੜਾ ਖੋਹ ਵੰਡੀਆਂ, ਇਹ ਵੀ ਜ਼ਿਲ੍ਹਾ ਫਿਰੋਜ਼ਪੁਰ, ਮੋਹਿਤ son of Kuldeep Singh ਵਾਸੀ ਪੰਡੋਰੀ ਜੱਟਾ, ਇਹ ਵੀ ਜ਼ਿਲ੍ਹਾ ਫਿਰੋਜ਼ਪੁਰ। ਤਿੰਨੇ ਨੌਜਵਾਨ ਇੱਕੋ ਮੋਟਰਸਾਈਕਲ ਤੇ ਸਵਾਰ ਸੀ ਤੇ ਜਿਹੜਾ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਰਕੇ ਇਹਨਾਂ ਕੋਲ ਕੰਟਰੋਲ ਨਹੀਂ ਹੋਇਆ ਤੇ ਦੋਨੇ ਮੋਟਰਸਾਈਕਲ ਆਹਮਣੇ ਸਾਹਮਣੇ ਟੱਕਰ ਹੋਣ ਕਰਕੇ ਇਹ ਜਿਹੜੀ ਆ ਤਿੰਨਾਂ ਨੌਜਵਾਨਾਂ ਦੀ ਮੌਤ ਹੋਈ ਆ।
ਜਿਹੜੇ ਮ੍ਰਿਤਕ ਆ ਜਿਨ੍ਹਾਂ ਦੇ ਤਿੰਨਾਂ ਦੀ, ਉਹਨਾਂ ਦੀ ਕਿੰਨੀ ਕਿੰਨੀ ਉਮਰ ਹੈਗੀ ਹੈ?
ਜਿਹੜਾ ਵਿਜੇ ਸਿੰਘ ਆ, ਇਹਦੀ 19 ਸਾਲ ਆ ਤੇ ਬਾਕੀਆਂ ਦੇ ਵੀ 20 21 ਸਾਲ ਆ ਜੀ।
ਹੁਣ ਪੁਲਿਸ ਵੱਲੋਂ ਅੱਗੇ ਕੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ?
ਪੁਲਿਸ ਵੱਲੋਂ ਵਿਜੇ ਸਿੰਘ ਦੀ ਜਿਹੜੀ ਡੈੱਡ ਬੋਡੀ ਆ, ਉਹ ਸਿਵਲ ਹਸਪਤਾਲ ਡੈੱਡ ਹਾਊਸ ਪਈ ਆ ਤੇ 194 BNSS ਤਹਿਤ ਜਿਹੜੀ ਆ ਕਾਰਵਾਈ ਅਮਲ 'ਚ ਲਿਆ ਰਹੀ ਆ ਤੇ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਆ ਉਹ ਵਿਜੇ ਸਿੰਘ ਦੇ ਫਾਦਰ ਅਵਤਾਰ ਸਿੰਘ ਦੇ ਹਵਾਲੇ ਕਰ ਰਹੇ ਆ। ਤੇ ਬਾਕੀ ਜਿਹੜੇ ਦੋ ਨੌਜਵਾਨ ਆ, ਉਹਨਾਂ ਦੇ ਵਾਰਸ ਜਿਹੜੀ ਆ ਡੈੱਡ ਬੋਡੀ ਉਹ ਪਿੰਡ ਗੁਮਾਨਪੁਰਾ ਲੈ ਗਏ ਆ ਤੇ ਉਹ ਆਂਦੇ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਤੇ ਨਾ ਹੀ ਅਸੀਂ ਪੋਸਟਮਾਰਟਮ ਕਰਵਾਉਣਾ ਵਾ। ਫਿਰ ਵੀ ਅਸੀਂ ਉਹਨਾਂ ਨਾਲ ਤਾਲਮੇਲ ਕਰ ਰਹੇ ਆ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾ ਸਕਦੀ।
ਇਹ ਸਨ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਥਾਣਾ ਸਿਟੀ ਵਿੱਚ ਇਸ ਸੰਬੰਧੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਔਰ ਵੇਖਣ ਵਿੱਚ ਆਮ ਹੀ ਆਉਂਦਾ ਹੈ ਕਿ ਪਹਿਲਾਂ ਵੀ ਕਈ ਵਾਰੀ ਅਪੀਲ ਕੀਤੀ ਜਾਂਦੀ ਰਹੀ ਹੈ ਕਿ ਜੋੜ ਮੇਲੇ ਦੌਰਾਨ ਜਿਹੜੇ ਨੌਜਵਾਨ ਆ ਉਹ ਹੁੱਲੜਬਾਜ਼ੀ ਨਾ ਕਰਨ ਔਰ ਤੇਜ਼ ਰਫ਼ਤਾਰੀ ਮੋਟਰਸਾਈਕਲ ਨਾ ਚਲਾਉਣ, ਪਰ ਇਸ ਦੁਖਾਂਤ ਵਿੱਚ ਇਸ ਇੱਕ ਮਿਸਾਲ ਮਿਲੀ ਹੈ ਕਿ ਆਮ ਨੌਜਵਾਨਾਂ ਨੂੰ ਸਿੱਖਣਾ ਚਾਹੀਦਾ ਹੈ ਕਿ ਅਜਿਹੇ ਤੇਜ਼ ਰਫ਼ਤਾਰੀ ਵਾਲੇ ਵਾਹਨਾਂ ਨੂੰ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਮੈਂ ਸੁਖਦੇਵ ਸਿੰਘ, ਸਰਪੰਚ ਪਿੰਡ ਕਮਾਪੁਰਾ ਜੀ।
ਜਿਹੜਾ ਰਾਤੀ ਬਾਬਾ ਬੁੱਢਾ ਸਾਹਿਬ ਤੋਂ ਜਿਹੜਾ ਹਾਦਸਾ ਹੋਇਆ ਵਾ, ਉਹਦੇ ਸੰਬੰਧ ਜਾਣਕਾਰੀ ਦਿਓ।
ਉਹਦੇ ਸੰਬੰਧ 'ਚ ਜਾਣਕਾਰੀ ਜੀ, ਸਾਡੇ ਅਵਤਾਰ ਸਿੰਘ ਸਾਡਾ ਬ੍ਰਦਰ ਹੀ ਆ, ਇਹਦਾ ਬੇਟਾ ਸੀ ਚਲਾ ਰਿਹਾ ਤੇ ਦੋ ਮੇਰੇ ਪਿੰਡ ਦੇ ਹੋਰ ਲੜਕੇ ਨੌਜਵਾਨ ਹੀ ਹੈ, ਉਹ ਮੇਲਾ ਵੇਖ ਕੇ ਆ ਰਹੇ, ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸੀ ਤੇ ਰਸਤੇ ਵਿੱਚ ਹਾਦਸਾ ਹੋ ਗਿਆ। ਬਹੁਤ ਭਿਆਨਕ ਹਾਦਸਾ ਹੋਇਆ ਔਰ ਬੜੀ ਦੁੱਖ ਦੀ ਗੱਲ ਹੈ, ਸਾਨੂੰ ਬੜਾ ਦੁੱਖ ਇਸ ਗੱਲ ਦਾ।
ਕਿੰਨੇ ਜਣੇ ਡੈਥ ਹੋਈ ਹੈ?
ਤਿੰਨ ਜਣੇ ਜੀ।
ਕਿਹੜੇ ਪਿੰਡ ਦੇ ਸੀ?
ਪਿੰਡ ਕਮਾਪੁਰੇ ਤਿੰਨੇ ਜਣੇ।
ਜਿਹੜੇ ਜ਼ਖਮੀ ਹੋਏ, ਪਤਾ ਲੱਗਾ ਉਹਨਾਂ ਨੂੰ?
ਜ਼ਖਮੀ ਹੋਏ ਜੀ, ਉਹ ਹੈਗੇ ਆ ਜੀਰੇ ਸਾਈਡ ਦੇ।